ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਕੱਲ੍ਹ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਹੀ ਜ਼ਿਆਦਾ ਜਿਹੜੀ ਹੈ Viral ਹੋ ਰਹੀ ਹੈ। ਦੱਸ ਦਈਏ ਕਿ ਉਹ ਪਿੰਡ ਮਹਿਰਾਜ ਦੀ ਵੀਡੀਓ ਦੱਸੀ ਜਾ ਰਹੀ ਹੈ, ਪਰ ਅਸੀਂ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦੇ ਕਿ ਉਹ ਪੱਕਾ ਪਿੰਡ ਮਹਿਰਾਜ ਦੀ ਹੈ, ਪਰ ਇਸ ਵੀਡੀਓ ਨੇ ਕੱਲ੍ਹ ਦੀ ਸੋਸ਼ਲ ਮੀਡੀਆ ਦੇ ਉੱਪਰ ਤਰਥੱਲੀ ਮਚਾਈ ਹੋਈ ਹੈ। ਦੱਸ ਦਈਏ ਕਿ ਇੱਕ ਨੌਜਵਾਨ ਜਿਸ ਨੂੰ ਗੇਟ ਦੇ ਉੱਪਰ ਤੇ ਜਿਹੜਾ ਚਿੱਟਾ ਫੜਾਇਆ ਜਾਂਦਾ ਹੈ, ਉਹ ਨੌਜਵਾਨ ਚਿੱਟਾ ਲੈ ਕੇ ਜਿਵੇਂ ਹੀ ਵਾਪਸ ਮੁੜਨ ਲੱਗਦਾ ਤਾਂ ਪਿੱਛੇ ਤੋਂ ਇੱਕ ਨੌਜਵਾਨ ਆ ਕੇ ਉਸ ਦੀ ਬਾਂਹ ਫੜ ਲੈਂਦਾ ਹੈ, ਉਸ ਨੂੰ ਕਹਿੰਦਾ ਹੈ ਕਿ ਰੁਕ ਜਾ, ਤਾਂ ਉਹ ਨੌਜਵਾਨ ਵੀ ਉੱਥੇ ਰੁਕ ਜਾਂਦਾ ਹੈ। ਜਿਹੜੇ ਨੌਜਵਾਨ ਦੇ ਵੱਲੋਂ ਚਿੱਟਾ ਫੜਾਇਆ ਜਾਂਦਾ ਹੈ ਤਾਂ ਉਸ ਨੂੰ ਉਸ ਗੁਰਸਿੱਖ ਨੌਜਵਾਨ ਦੇ ਵੱਲੋਂ ਘਰ ਤੋਂ ਬਾਹਰ ਆਉਣ ਲਈ ਕਿਹਾ ਜਾਂਦਾ, ਉਸ ਨੂੰ ਕਿਹਾ ਜਾਂਦਾ ਕਿ ਗੇਟ ਖੋਲ੍ਹ ਫਲਾਣਿਆ, ਮੈਂ ਬੋਲਦਾ। ਤਾਂ ਉਹ ਪਹਿਲਾਂ ਗੇਟ ਨਹੀਂ ਖੋਲ੍ਹਦਾ, ਤਾਂ ਦੁਬਾਰੇ ਫਿਰ ਉਸ ਨੂੰ ਉਸ ਦਾ ਆਵਾ- ਨਾਮ ਲੈ ਕੇ ਜਿਹੜੀ ਆਵਾਜ਼ ਮਾਰੀ ਜਾਂਦੀ ਹੈ ਤਾਂ ਉਹ ਗੇਟ ਖੋਲ੍ਹ ਦਿੰਦਾ। ਤਾਂ ਉਸ ਨੂੰ ਬਾਂਹ ਤੋਂ ਫੜ ਕੇ ਪੁੱਛਿਆ ਜਾਂਦਾ ਵੀ ਹਾਂ ਭਾਈ, ਤੂੰ ਪੰਜਾਬ ਦੀ ਜਿਹੜੀ ਜਵਾਨੀ ਹੈ ਕਿਉਂ ਖਰਾਬ ਕਰ ਰਿਹਾ, ਤੂੰ ਫਿਰ ਚਿੱਟਾ ਵੇਚ ਰਿਹਾ ਹੈ। ਸਰਕਾਰ ਨੇ ਜਿਹੜੀ ਨਸ਼ਿਆਂ ਦੇ ਵਿਰੁੱਧ ਇੱਕ ਜਿਹੜੀ ਮੁਹਿੰਮ ਚਲਾਈ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਜਿਹੜੀ ਇੱਕ ਮੁਹਿੰਮ ਚਲਾਈ ਹੋਈ ਹੈ, ਤੂੰ ਫਿਰ ਵੀ ਉਸ ਦੇ ਉਲਟ ਚੱਲ ਰਿਹਾ। ਪਰ ਉਸ ਨੌਜਵਾਨ ਦਾ ਮੋਹਰੇ ਤੋਂ ਜਵਾਬ ਸੀ ਕਿ ਮੈਂ ਨਹੀਂ ਡਰਦਾ ਕਿਸੇ ਤੋਂ ਵੀ, ਤੂੰ ਕਰ ਲੈ ਜੋ ਕਰਨਾ, ਮੈਂ ਤਾਂ ਇੱਦਾਂ ਹੀ ਵੇਚੂਗਾ, ਇਹ ਲੈਣ ਆਉਂਦੇ ਨੇ ਤੇ ਮੈਂ ਦਿੰਦਾ ਹਾਂ। ਤਾਂ ਉਸ ਗੁਰਸਿੱਖ ਨੌਜਵਾਨ ਦੇ ਵੱਲੋਂ ਫਿਰ ਉਸ ਦਾ ਵਿਰੋਧ ਕੀਤਾ ਜਾਂਦਾ ਕਿ ਤੂੰ ਕਿਉਂ ਜਿਹੜੀ ਇਹ ਜਵਾਨੀ ਖਰਾਬ ਕਰ ਰਿਹਾ, ਤੂੰ ਹਟ ਜਾ ਵੇਚਣ ਤੋਂ। ਉਹ ਨੌਜਵਾਨ ਚਿੱਟਾ ਵੇਚਣ ਵਾਲਾ ਕਹਿੰਦਾ ਕਿ ਤੂੰ ਮੇਰੇ ਘਰੇ ਤੀਹ ਹਜ਼ਾਰ ਰੁਪਏ ਮਹੀਨਾ ਦੇ, ਮੈਂ ਚਿੱਟਾ ਵੇਚਣ ਤੋਂ ਹਟ ਜਾਵਾਂਗਾ। ਤਾਂ ਫਿਰ ਉਸਨੇ ਕਿਹਾ ਕਿ ਮੈਂ ਤੈਨੂੰ ਤੀਹ ਹਜ਼ਾਰ ਰੁਪਏ ਕਿਉਂ ਦਊਂਗਾ, ਤੂੰ ਆਪਣੀ ਮਿਹਨਤ ਹੋਰ ਕੋਈ ਕੰਮ ਕਰ ਲੈ, ਬਹੁਤ ਸਾਰੇ ਸਮਾਜ ਦੇ ਵਿੱਚ ਕੰਮ ਨੇ ਜਿਨ੍ਹਾਂ ਨੂੰ ਕਰਕੇ ਤੂੰ ਆਪਣਾ ਘਰ ਚਲਾ ਸਕਦਾ। ਪਰ ਉਸ ਨੌਜਵਾਨ ਦਾ ਫਿਰ ਜਿਹੜਾ ਆਨਸਰ ਹੈ ਪੁੱਠਾ ਹੁੰਦਾ, ਉਹ ਕਹਿੰਦਾ ਕਿ ਮੈਂ ਨਹੀਂ ਜਿਹੜਾ ਕੋਈ ਹੋਰ ਕੰਮ ਕਰਨਾ, ਮੈਂ ਤਾਂ ਇਹੀ ਕੰਮ ਕਰੂੰਗਾ, ਤੂੰ ਕਰਨਾ ਜੋ ਕਰ ਲੈ, ਮੈਂ ਨਹੀਂ ਰੁਕਾਂਗਾ ਚਿੱਟਾ ਵੇਚਣ ਤੋਂ। ਤਾਂ ਫਿਰ ਉਸ ਨੌਜਵਾਨ ਦੇ ਵੱਲੋਂ ਗੁਰਸਿੱਖ ਜਿਹੜਾ ਨੌਜਵਾਨ ਹੁੰਦਾ ਹੈ ਉਹ ਕਹਿੰਦਾ ਕਿ ਜੇ ਤੇਰੇ ਉੱਪਰ ਜਿਹੜੀ ਹੈ ਬਹੁਤ ਸਖਤ ਕਾਰਵਾਈ ਹੋ ਸਕਦੀ ਹੈ, ਤੂੰ ਹਟ ਜਾ, ਕੋਈ ਹੋਰ ਕੰਮ ਕਰ ਲੈ, ਚੱਲ ਮੇਰੇ ਘਰੇ ਆ ਕੇ ਗੋਹਾ ਸਿੱਟ, ਤੈਨੂੰ ਮੈਂ ਮਹੀਨੇ ਦਾ ਤੀਹ ਹਜ਼ਾਰ ਰੁਪਏ ਦਿੰਦਾ। ਤਾਂ ਉਹ ਚਿੱਟਾ ਵੇਚਣ ਵਾਲਾ ਨੌਜਵਾਨ ਉਸਦੇ ਉੱਪਰ ਨੂੰ ਬਹੁਤ ਜ਼ਿਆਦਾ ਆਕੜ ਕੇ ਪੈਂਦਾ ਕਿ ਮੈਂ ਤੇਰੇ ਘਰੇ ਕਿਉਂ ਜਾਊਂਗਾ, ਮੈਂ ਨਹੀਂ ਕੋਈ ਹੋਰ ਕੰਮ ਕਰਨਾ, ਮੈਂ ਤਾਂ ਚਿੱਟਾ ਹੀ ਵੇਚੂੰਗਾ। ਤਾਂ ਉਸ ਨੌਜਵਾਨ ਦੇ ਵੱਲੋਂ ਫੇਰ ਉਸ ਨੂੰ ਸਮਝਾਇਆ ਜਾਂਦਾ ਕਿ ਤੇਰੇ ਉੱਪਰ ਜਿਹੜੀ ਬਹੁਤ ਸਖਤ ਕਾਰਵਾਈ ਹੋ ਸਕਦੀ ਹੈ, ਤੂੰ ਇਹ ਪੁੱਠਾ ਜਿਹੜਾ ਕੰਮ ਹੈ ਕਰਨ ਤੋਂ ਹਟ ਜਾ। ਪਰ ਫਿਰ ਵੀ ਉਹ ਪਿਓ ਦਾ ਪੁੱਤ ਬਾਜ ਨਹੀਂ ਆਇਆ, ਉਹ ਆਕੜ ਆਕੜ ਕੇ ਉਸ ਨੂੰ ਮੂਹਰੇ ਤੋਂ ਪੈ ਰਿਹਾ ਸੀ ਕਿ ਤੂੰ ਜੋ ਕਰਨਾ ਕਰ ਲੈ, ਮੈਂ ਇਹ ਜਿਹੜਾ ਕੰਮ ਹੈ ਨਹੀਂ ਛੱਡਾਂਗਾ। ਤਾਂ ਉਸ ਵੀਡੀਓ ਦੇ ਵਿੱਚ ਕਿਵੇਂ ਦੋਨਾਂ ਦੀ ਜਿਹੜੀ ਬਹਿਸਬਾਜ਼ੀ ਹੁੰਦੀ ਹੈ ਚਿੱਟੇ ਨੂੰ ਲੈ ਕੇ, ਚਿੱਟਾ ਵੇਚਣ ਨੂੰ ਲੈ ਕੇ, ਆਓ ਪਹਿਲਾਂ ਤੁਸੀਂ ਇਹ ਸੁਣੋ।
ਇੱਥੇ ਰੁਕ ਜਾ, ਰੁਕ ਜਾ, ਰੁਕ ਜਾ, ਬਾਹਰ ਖੋਲ ਓਏ, ਬਾਹਰ ਖੋਲ। ਓ ਲਾਡੀ, ਬਾਹਰ ਖੋਲ। ਸੁਣਿਆ ਤੈਨੂੰ? ਰਵੀ ਆ, ਰਵੀ। ਓਏ ਬਦਮਾਸ਼ਾ, ਬਾਹਰ ਤਾਂ ਖੋਲ ਹੁਣ। ਰਵੀ ਹੈਗਾ।
ਚਲੋ।
ਬਖਸ਼ ਲੈ, ਬਖਸ਼ ਲੈ ਹੁਣ। ਰਵੀ ਆ, ਬਾਹਰ ਖੋਲ।
ਆ ਕੀ ਕਰੀ ਜਾਂਦਾ? ਆਹਾ, ਉਹ ਕਿਉਂ ਦੇਈ ਇਹਨਾਂ ਨੂੰ ਸਮਾਨ?
ਕੀ ਅੱਛਾ, ਕੀ ਸਮਾਨ?
ਕੁੜੀ ਕਿਉਂ ਫੜਾਈ ਆ? ਹਾਂ
ਅੱਛਾ,
ਹਾਂ, ਇਹ ਕੀ ਕਰਦਾ? ਇਹ ਕਿਸੇ ਦਾ ਧੀ ਪੁੱਤ ਨਹੀਂ?
ਕੀ ਬੜੇ ਨਵਾਂ ਲੱਗੇ, ਨਵੇਂ ਲੱਗੇ।
ਹਾਂ, ਨਵੇਂ ਲੱਗਿਆ ਪੁਰਾਣੇ ਲੱਗਿਆ, ਤੈਨੂੰ ਤਾਂ ਦੀਂਦਾ ਹੀ ਆ, ਇਹਨਾਂ ਨੂੰ ਸਮਾਨ ਵੇਚੀ ਜਾਂਦਾ। ਨਵੇਂ ਲੱਗਣਾ ਹੁਣ, ਪੁਰਾਣੇ ਲੱਗਣਾ, ਸਾਡੇ ਕਿਹੜਾ ਆਉਂਦੇ ਨਹੀਂ ਤੇਰੇ ਕੋਲੇ। ਆ ਉਰੇ ਕਰ ਸਮਾਨ, ਓਏ ਉਰੇ ਕਰ। ਓਏ ਤੈਨੂੰ ਦੇ ਦਿਆਂਗੇ, ਤੇਰੀ ਮਾਇਆ ਦੇ ਦਿਆਂਗੇ ਕਿੰਨੀ ਲੱਗੀ। ਤੈਨੂੰ ਐ ਪਤਾ ਵੀ ਆ ਸਮਾਨ ਵੇਚੀ ਜਾਂਦਾ ਇੱਥੇ। ਤੂੰ ਹਟਣਾ ਤੇ ਨਹੀਂ ਹਟਣਾ, ਤੂੰ ਐ ਦੱਸ। ਤੇਰੇ ਕੋਲੇ ਅੱਗੇ ਆਇਆ ਕਦੇ? ਮੈਂ ਆਇਆ ਨਹੀਂ ਨਾ। ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਹ ਸੁਧਾਰਨਾ। ਜੇ ਤੁਸੀਂ ਜਾਉ ਆਪਦੀ ਇਹ ਸਾਡੇ ਤੇ ਤੂੰ ਦੱਸ, ਤੂੰ ਰੋਕਣਾ ਤੇ ਤੂੰ ਰੋਕਣਾ ਤੇ ਨਹੀਂ ਰੋਕਣਾ?
ਤੂੰ ਆਪ ਦੇ ਨੂੰ ਰੋਕ ਆਪ ਬਾ ਤੂੰ ਇਹਨਾਂ ਨੂੰ ਮੈਂ ਤਾਂ ਛੱਡਦਾ ਨਹੀਂ, ਮੈਂ ਤਾਂ ਛੱਡਦਾ ਨਹੀਂ।
ਉਹ ਤੂੰ ਰੋਕਣਾ ਤੇ ਰੋਈ ਨਹੀਂ ਰੋਕਣਾ। ਇਹ
ਮੇਰੇ ਤਾਂ ਘਰੇ ਵੀ ਪਤਾ ਵੀ ਇਹਦਾ ਸਰੇਆਮ ਪੀਂਦਾ, ਤੈਨੂੰ ਵੀ ਪਤਾ ਬਈ ਮੈਂ ਖਰਚਾ ਹੀ ਪੂਰਾ ਕਰਨਾ
ਪੀਂਦਾ ਤਾਂ ਹੈ, ਫਿਰ ਵੇਚਦਾ ਕਿਉਂ? ਪੀ ਜਾ ਯਾਰ। ਖਰਚਾ ਫਿਰ ਇਹ ਮਾਵਾਂ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ। ਹੈਂ? ਓ ਕੀ ਬਸ?
ਬਸ। ਹਾਂ,
ਹਾਂ
ਇੱਥੇ ਬਾਬਾ ਰੌਲਾ ਨਾ ਪਾ।
ਓਏ, ਐਡਾ ਦਾ ਕੋਈ ਨਹੀਂ, ਰੌਲੇ ਪਾਉਣ ਵਾਲੀ ਕਿਹੜੀ ਗੱਲ ਆ ਯਾਰ?
ਆ ਆ ਮੈਂ ਵੇਚਦਾ ਫਿਰ।
ਰੌਲੇ ਪਾਉਣ ਵਾਲੀ ਕਿਹੜੀ ਗੱਲ ਆ? ਤੂੰ ਚਿੱਟਾ ਵੇਚਦਾ ਕਿਉਂ ਵੇਚਦਾ? ਫਿਰ ਵੇਚਦਾ ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ, ਤੂੰ ਆਪ ਪੀ ਜਾ।
ਤੂੰ ਯਾਰ ਹਟਾ ਦੇ ਫਿਰ ਇਹਨਾਂ ਨੂੰ, ਹਟਾ ਲਾ ਖੜਾ ਫਿਰ ਇਹਨੂੰ ਹਟਾ ਦੇ।
ਹਟਾਊਂ ਮੈਂ, ਤੂੰ ਵੇਚ ਫਿਰ। ਹੁਣ ਤੈਨੂੰ ਇੱਥੇ ਆਉਣ ਦੇ ਕਿਹੜਾ ਆਉਂਦਾ ਫਿਰ ਮੈਂ ਖਾਣਾ।
ਮੈਂ ਵੇਚੂਗਾ ਹੀ ਨਾ, ਮੈਂ ਜ਼ਰੂਰਤ ਦੇ ਵੇਚੂਗਾ।
ਤੂੰ ਕਿਵੇਂ ਵੇਚੇਗਾ? ਤੂੰ ਲੈ ਵੇਚ ਹੁਣ ਦੇ ਕੇ ਨੂੰ ਲੈ।
ਆ ਜਾਣ ਦੇ ਫਿਰ, ਜਿਹੜਾ ਹੁੰਦਾ ਗਾਹਕ ਤਾਂ ਹੁੰਦਾ, ਤੈਨੂੰ ਮੈਂ ਦੇ ਕੇ ਦਿਖਾਵਾਂ।
ਹੈਂ, ਤੂੰ ਐਡਾ ਕਿੱਡਾ ਕਾ ਬਣਿਆ ਫਿਰਦਾ ਬੈਲੀ ਯਾਰ ਆਪਦੇ ਆਪ ਨੂੰ?
ਹਾਂ,
ਚਿੱਟਾ ਵੇਚਦਾ ਤੂੰ, ਆਪਦੀ ਕੋਈ ਹੋਰ ਕਮਾਈ ਕਰ।
ਤਾਂ ਤੂੰ ਮੈਨੂੰ ਦੇ ਦਿਆ ਕਰ ਤੀਹ ਹਜ਼ਾਰ ਮਹੀਨੇ ਦਾ, ਬਣੀ ਵੇਚਦਾ ਲੈ ਤੂੰ ਨਾ।
ਹਾਂ, ਤੈਨੂੰ ਇਹੋ ਜਿਹਾ ਤੀਹ ਹਜ਼ਾਰ ਦਵਾਊਂ ਮੈਂ, ਤੂੰ ਯਾਦ ਰੱਖੇਂਗਾ। ਤੈਨੂੰ ਇਹ ਦੱਸਤਾ, ਤੂੰ ਆਪਦਾ ਬੱਚਾ, ਤੈਨੂੰ ਤਾਂ ਇੱਕ ਮੌਕਾ ਦੇਣ ਆਇਆ ਵੀ ਜੇ ਤਾਂ ਤੂੰ ਸੁਧਰਦਾ,
ਹਾਂ, ਅੱਛਾ।
ਚੱਲ ਬਾਬਾ, ਹੁਣ ਨਹੀਂ ਲੈਂਦੇ, ਆਪਾਂ ਵੀ ਨਹੀਂ ਲੈਂਦੇ ਬਾਬਾ।
ਤੈਨੂੰ ਮੈਂ ਤਾਂ ਕਰਕੇ ਆਇਆ। ਤੇ ਜੇ ਤੂੰ ਅੜੀ ਕਰਦਾ ਫਿਰ ਤੈਨੂੰ ਇਹੋ ਜਿਹੇ ਤੀਹ ਹਜ਼ਾਰ ਮਿਲਣਗੇ, ਤੂੰ ਯਾਦ ਰੱਖੇਂਗਾ।
ਨਹੀਂ ਨਹੀਂ।
ਹੂੰ
ਤੈਨੂੰ ਤਾਂ ਕਹਿਣਾ, ਠੀਕ ਹੈ ਨਾ? ਜੇ ਤੂੰ ਆਪ ਆਪਦੇ ਆਪ ਨੂੰ ਸਮਝਦਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ, ਤੂੰ ਇਹ ਗੱਲਾਂ ਛੱਡਣਾ ਚਾਹੁੰਦਾ, ਪੀਣ ਪੀਣ ਨੂੰ ਵੀ ਛੱਡਣਾ ਚਾਹੁੰਦਾ, ਤੇਰੇ ਨਾਲ ਆ। ਜੇ ਤੂੰ ਅੜੀ ਨਾ ਵੇਚੇਗਾ, ਅਸੀਂ ਨਹੀਂ ਵੇਚਣ ਦੇਣਾ। ਇਹ ਤੈਨੂੰ ਕਹਿਤਾ ਮੈਂ।
ਬਾ ਕੋਈ ਨਹੀਂ, ਬਸ ਜਾ ਬਾਬਾ, ਜਾ ਫਿਰ,
ਹੈਂ? ਕੀ ਜਾ
ਫਿਰ ਜਾ ਬਸ ਫਿਰ।
ਕੀ ਜਾ ਦੱਸ ਵੀ।
ਹਾਂ, ਬਸ ਤੂੰ ਇਹਨੂੰ ਲਾਇਆ ਜਾਇਦਾ ਛਡਾ ਦੇ, ਮੈਂ ਤਾਂ ਨਹੀਂ ਛੱਡਣਾ ਇਹਨੂੰ, ਚੁਕਾ ਦੇ ਸੈਂਟਰ, ਇਹਨੂੰ ਇਹਦਾ ਇਲਾਜ ਲੂਜ ਕਰਾ ਲਾ।
ਅੱਛਾ, ਤੂੰ ਐਂ ਕਰੀਂ, ਸਾਰਿਆਂ ਦਾ ਇਲਾਜ ਕਰੂੰ ਮੈਂ ਹੁਣ, ਇਹ ਵੀ ਯਾਦ ਰੱਖੀ ਗੱਲ, ਠੀਕ ਹੈ ਨਾ?
ਹਾਂ
ਸਾਰਿਆਂ ਦਾ ਯਾਦ ਕਰੂੰ। ਆਹ ਚਿੱਟਾ ਤੂੰ ਵੇਚੀ ਜਾਂਦਾ, ਠੀਕ ਹੈ ਨਾ?
ਹਾਂ
ਇਹ ਸਾਰਿਆਂ ਦਾ ਯਾਦ ਕਰੂੰ ਮੈਂ। ਹੁਣ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਖੜਾ, ਤੇ ਅਸੀਂ ਘੋੜੇ ਵਾਲੇ ਦਲ ਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ, ਠੀਕ ਹੈ ਨਾ?
ਹਾਂ, ਆ ਜੀਰੋ ਕਹਿਣਾ ਇਹਨੂੰ ਹੁਣ ਲਵਾਵਾਂ ਮੈਂ।
ਹਾਂ, ਤੈਨੂੰ ਤੈਨੂੰ ਕੀ ਨਹੀਂ ਲਾਉਣਾ?
ਆ ਲਾਉਂਦਾ ਨਹੀਂ ਗਾ, ਆ ਸਮਾਨ ਲਾਉਂਦਾ ਨਹੀਂ ਆ।
ਕੌਣ ਨਹੀਂ ਲਾਉਣਾ? ਉਹ ਯਾਰ ਤੂੰ ਕਦੋਂ ਆਇਆ ਤੇਰੇ ਕੋਲੇ ਜਾਈ? ਮੈਂ ਆਇਆ ਨਾ ਤੇਰੇ ਕੋਲ, ਮੈਂ ਆਇਆ।
ਕੌਣ ਆ ਨਹੀਂ,
ਸਾਰੇ ਤੁਸੀਂ ਕਿਹੜਾ ਹਟਦੇ ਆ?
ਅਸੀਂ ਨਹੀਂ ਹਟਦੇ ਫਿਰ ਬਾਬਾ ਯਾਰ, ਭਾਈ ਬਣੇ ਅੰਦਰੋਂ ਬਾਹਰ ਹੋ ਕੇ ਗੱਲ ਕਰ, ਤੂੰ ਇਹਨੂੰ ਹਟਾ ਲਾ ਬਾ ਫਿਰ ਤੂੰ ਇਹਨੂੰ ਹਟਾ ਦੇ, ਫਿਰ ਇਹਨੂੰ ਹਟਾ ਦੇ ਯਾਰ।
ਹਾਂ ਹਾਂ, ਇੱਥੇ ਹੀ ਖੜ ਕੇ ਕਰੂੰ ਮੈਂ ਤਾਂ, ਮੈਂ ਇੱਥੇ ਹੀ ਖੜ ਕੇ ਕਰੂੰ ਫਿਰ ਗੱਲ, ਇੱਥੇ ਹੀ ਖੜ ਕੇ ਕਰੂੰ ਯਾਰ ਮੈਂ ਤਾਂ ਗੱਲ ਆ।
ਮੈਂ ਤਾਂ ਹਟਦਾ ਨਹੀਂ ਯਾਰ, ਫਿਰ ਮੈਂ ਤਾਂ ਹਟਦਾ ਨਹੀਂ ਵੇਚਣ, ਮੈਂ ਤਾਂ ਹਟਦਾ ਨਹੀਂ।
ਓਏ ਇੱਥੇ ਹੀ ਖੜ ਕੇ ਕਰੂੰ ਗੱਲ ਤੂੰ ਯਾਰ, ਤੂੰ ਫਿਰ ਤੂੰ ਨਹੀਂ ਹਟਦਾ, ਤੂੰ ਹਟ ਜਾਏਗਾ, ਤੈਨੂੰ ਹਟਾ ਦਿਆਂਗੇ। ਆਹ ਦੇਖ ਲਓ, ਠੀਕ ਨਾ?
ਔਰੇ ਕਰ ਕੈਮਰਾ, ਮੈਂ ਤਾਂ ਹਟਦਾ ਨਹੀਂ ਗਾ ਯਾਰ ਬਸ ਮੈਂ ਤਾਂ ਹਟਦਾ ਨਹੀਂ ਬਈ, ਮੈਂ ਤਾਂ ਵੇਚੂਗਾ।
ਹੈਂ
ਤੂੰ ਮੈਨੂੰ ਤੀਹ ਹਜ਼ਾਰ ਦੇਣਾ, ਮੈਂ ਨਹੀਂ ਵੇਚਦਾ, ਗੱਲ ਮੁਕਾਈ ਗੱਲ।
ਕਿਉਂ ਆ ਸੱਟ ਗੋਹਾ ਮੇਰੇ ਦਲ ਪੰਜਾਹ ਹਜ਼ਾਰ ਦਿੰਨਾ ਤੈਨੂੰ।
ਕਿਉਂ ਸੈੱਟ?
ਆਹੋ ਫਿਰ ਐਡਾ ਤੂੰ ਐਡਾ ਕਿੱਡਾ ਕਹੋ ਆਪਦੇ ਆਪ ਨੂੰ ਸਮਝੀ ਜਾਂਦਾ ਓਏ।
ਹਾਂ, ਫਿਰ ਅਸੀਂ ਤਾਂ ਹੀ ਵੇਚਾਂਗੇ ਬਾਬਾ ਯਾਰ ਫਿਰ।
ਐ ਵੇਚਾਂਗੇ, ਤੂੰ ਵੇਚਣੋਂ ਹਟਾਵਾਂਗੇ ਤੈਨੂੰ।
ਬਸ ਫਿਰ ਕੋਈ ਨਹੀਂ, ਫਿਰ ਹਟਾ ਦੀ ਫਿਰ, ਮੈਂ ਤਾਂ ਹੀ ਵੇਚੂਗਾ ਯਾਰ, ਗੱਲ ਤਾਂ ਗੱਲ ਸਿੱਧੀ ਆ।
ਹਾਂ ਹਾਂ,
ਹਾਂ
ਤੈਨੂੰ ਦੱਸਤਾ ਵੀ ਠੀਕ ਆ।
ਮੋਗੀ ਬਾਲਾ ਨਾ ਨਾ ਯਾਰ, ਹੁਣ ਤੱਕ ਮੇਰੀ ਤਲਬੇ ਚੱਟਦਾ ਰਹਾਂਗਾ ਇੱਥੇ, ਤੈਨੂੰ ਪਤਾ ਹੈ ਨਾ।
ਓਏ ਐਡੇ ਤਲਬੇ ਚੱਟਣ ਨੂੰ ਐਡਾ ਕਾ ਤੂੰ ਰਾਜਾ ਬਣ ਗਿਆ ਓਏ?
ਹਾਂ,
ਹੈਂ ਤਲਬੇ ਚੱਕਣ ਨੂੰ ਅੰਮ੍ਰਿਤ ਛਕ ਲਿਆ ਉਹਨੇ, ਛੱਡਤਾ ਉਹਨੇ।
ਹੁਣ ਨਹੀਂ, ਹੁਣ ਨਹੀਂ।
ਪਰ ਮੈਂ ਕਈਆਂ ਦੇ ਦੇਖਿਆ ਅੰਮ੍ਰਿਤ ਛਕਣ ਵਾਲਿਆਂ ਦੇ ਵੀ ਇੱਥੇ ਲਾਈ ਜਾਂਦੇ।
ਹੈਂ ਓਏ ਅਸੀਂ ਸਭ ਨੂੰ ਜਾਣਦੇ, ਤੇਰੇ ਕੋਲੇ ਸਾਰੇ ਆਉਂਦੇ ਨਾ।
ਤੂੰ ਇਹ ਦੀਪੂ ਦੀਪੂ ਨੂੰ ਕੱਲ।
ਦੀਪੂ ਦੇ ਡਾਂਗ ਫਿਰੀ ਆ ਪਰਸੋਂ, ਕੱਲ ਡਾਂਗ ਫਿਰੀ ਆ ਦੀਪੂ ਦੇ ਘਰੇ ਜਾ ਕੇ ਸੰਗਲ ਲਵਾਇਆ ਦੀਪੂ ਨੂੰ।
ਹਾਂ ਹਾਂ,
ਸਾਡਾ ਜੇ ਸਾਡਾ ਜਿਹਦੇ ਜਦੋਂ ਸਾਨੂੰ ਦੀਂਦਾ ਨਾ ਜੀ, ਅਸੀਂ ਜ਼ਰੂਰ ਉਹਦੀ ਡਾਂਗ ਸੋਟੀ ਕਰਾਂਗੇ।
ਤੂੰ ਉਹਨਾਂ ਨੂੰ ਕਹਿ ਸਕਦਾ ਜਿਹੜੇ ਅੰਮ੍ਰਿਤ ਛਕ ਕੇ ਕਰਦੇ ਆ।
ਹਾਂ ਕਰਦੇ ਕਿਉਂ, ਇਹ ਕਿਹੜਾ ਕਿਸੇ ਦਾ ਧੀ ਪੁੱਤ ਨਹੀਂ ਯਾਰ।
ਹਾਂ, ਠੀਕ ਆ ਨਾ।
ਅਸੀਂ ਤੇਰਾ ਤੈਨੂੰ ਦੱਸਦਾ, ਤੇਰਾ ਇਲਾਜ ਕਰਾਉਣ ਵਾਲੇ ਤੂੰ ਕਰ ਲਈ ਕੀ ਕਰਦਾ, ਮੈਂ ਕਰਾਉਣ ਵਾਲੇ ਮੇਰੇ ਬਾਹਰ ਜਾ ਕੇ ਮੈਂ ਤੈਨੂੰ
ਤਾਂ ਇਸ ਬਹਿਸਬਾਜ਼ੀ ਦੇ ਬਾਅਦ ਵਿੱਚ ਵੀਡੀਓ ਇੰਨੀ ਕੁ ਜ਼ਿਆਦਾ Viral ਹੋਈ ਹੈ, ਇੰਨੀ ਕੁ ਜ਼ਿਆਦਾ ਲੋਕਾਂ ਦੇ ਵੱਲੋਂ ਸ਼ੇਅਰ ਕੀਤੀ ਗਈ ਹੈ, ਉਹ ਪਹੁੰਚਦੀ ਪਹੁੰਚਦੀ ਜਿਹੜੀ ਆ ਸਰਕਾਰੀ ਹੱਥਾਂ ਦੇ ਵਿੱਚ ਚਲੀ ਜਾਂਦੀ ਆ, ਪੁਲਿਸ ਤੱਕ ਉਹ ਵੀਡੀਓ ਲੱਗ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਜਿਹੜਾ ਤੁਰੰਤ ਐਕਸ਼ਨ ਲਿਆ ਜਾਂਦਾ ਹੈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ, ਤਾਂ ਉਸ ਵੱਡੇ ਸਮੱਗਲਰ ਨੂੰ ਪੁਲਿਸ ਦੇ ਵੱਲੋਂ ਚੱਕ ਲਿਆ ਗਿਆ। ਤਾਂ ਜਦੋਂ ਪੁਲਿਸ ਨੇ ਉਸ ਨੂੰ ਪੁੱਛਿਆ ਕਿ ਹਾਂ ਹੁਣ ਵੇਚਣਾ ਚਿੱਟਾ, ਤਾਂ ਉਸ ਦੇ ਵੱਲੋਂ ਜਿਹੜਾ ਮੂੰਹ ਥੱਲੇ ਨੂੰ ਹੀ ਕੀਤਾ, ਉੱਪਰ ਵੀ ਮੂੰਹ ਨਹੀਂ ਉਹਨੇ ਚੱਕਿਆ, ਡਰਦੇ ਨੇ। ਤਾਂ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਉਹਦੇ ਉੱਪਰ ਉਹ ਵੀਡੀਓ Viral ਹੋਣ ਤੇ ਬਾਅਦ ਵਿੱਚ ਜਿਹੜੀ ਹੈ ਕਾਰਵਾਈ ਪਾਈ ਹੈ। ਦੇਖੋ ਕਿਸ ਤਰ੍ਹਾਂ ਹੁਣ ਭਿੱਜੀ ਬਿੱਲੀ ਵਰਗਾ ਜਿਹੜਾ ਮੂੰਹ ਬਣਾ ਕੇ ਸਾਰਿਆਂ ਦੇ ਸਾਹਮਣੇ ਖੜਾ ਹੈ ਤੇ ਹੁਣ ਮੂੰਹ ਦੇ ਵਿੱਚੋਂ ਜ਼ਬਾਨ ਵੀ ਨਹੀਂ ਨਿਕਲਦੀ। ਕਿਸ ਤਰ੍ਹਾਂ ਉਸ ਨੂੰ ਪੁਲਿਸ ਨੇ ਚੱਕਿਆ, ਆਓ ਤੁਸੀਂ ਇਹ ਵੀ ਵੀਡੀਓ ਦੇਖੋ।
ਲਿਆਂਦਾ। ਜੇ ਤੂੰ ਸਾਨੂੰ ਨਿਮਰਤਾ ਨਾਲ ਬੋਲਦਾ ਨਾ ਉਹ ਗੱਲਾਂ, ਤੇ ਸਾਨੂੰ ਇਹ ਗੱਲਾਂ ਨਹੀਂ ਕਰਨੀਆਂ ਚੰਗੀਆਂ ਲੱਗਦੀਆਂ ਸੀ।
ਚੱਲ ਕੋਈ ਨੀ ਪੁੱਤ, ਹਜੇ ਵੀ ਦੇਖ ਲਾ।
ਹੈਂ ਤੇ ਤੂੰ ਹਾਂ ਦੇਖ ਲਾ, ਤੂੰ ਹੁਣ ਵੀ ਆਪਦੇ ਪਿਓ ਦੀ ਵਜ੍ਹਾ ਨਾਲ ਕਹਿਣਾ ਗਾ ਵੀ ਮੈਂ ਵੇਚਣੋਂ ਛੱਡ ਦੂੰਗਾ। ਹੈਂ ਤੂੰ ਹਜੇ ਵੀ ਨਹੀਂ ਇੰਨੀ ਪੰਚਾਇਤ ਚ ਕਹਿੰਦਾ ਸੀ ਵੀ ਮੈਂ ਵੇਚਣੋਂ ਨਹੀਂ ਛੱਡਦਾ। ਹੈਂ ਠੀਕ ਆ ਨਾ?
ਚੱਲ ਕੋਈ ਨੀ, ਇਹਦੀ ਖਾਤਰ ਅਸੀਂ ਮਾਫ਼ੀ ਮੰਗ ਲੈਂਦੇ
ਤੇ ਉਹ ਹਜੇ ਵੀ ਨਹੀਂ ਸੁਧਰਦਾ ਉਹ ਗੱਲਾਂ ਨਾਲ,
ਹਾਂ।
ਠੀਕ ਆ ਨਾ? ਤੇ ਹੁਣ ਹੁਣ ਆ ਖੜੇ ਆ ਕਿ ਤੈਨੂੰ ਆਪੇ ਸੁਧਾਰਨਗੇ, ਕਿਵੇਂ ਮਰਜ਼ੀ ਕਰਨ। ਰਾਹ ਸਾਡੇ ਕੋਲੇ ਵੀ ਜੇ ਤੂੰ ਕਹਿੰਦਾ ਪੀਣਾ ਖਾਨਾ ਮੈਂ ਛੁਡਾ ਵੀ ਦਿੰਦੇ। ਜਿਹੜੀ ਤੂੰ ਵੇਚਣ ਵਾਲੀ ਗੱਲ ਕਰੀ ਆ ਵੀ ਮੈਂ ਹਿੱਕ ਤੇ ਹੱਥ ਧਰ ਕੇ ਕਹਿੰਦਾ ਮੈਂ ਵੇਚੂੰਗਾ, ਤੇ ਹੁਣ ਦੱਸ ਤੂੰ ਵੇਚੇਂਗਾ? ਉਹ ਖੜਿਆ ਮੁਲਾਜ਼ਮ, ਦੱਸ ਉਹਨਾਂ ਨੂੰ, ਅਸੀਂ ਦਿੰਨੇ ਆ ਪ੍ਰੂਫ। ਇਹਨੇ ਕਿਹਾ ਹਜੇ ਦੋ ਮਿੰਟ ਆ ਜੀ। ਆਦੇ ਪਿਓ ਦੇ ਕਹਿਣ ਦੇ ਨਾਲ ਤੂੰ ਹਜੇ ਕਹਿਣਾ ਵੀ ਮੈਂ ਛੱਡ ਦੂੰਗਾ ਵੇਚਣਾ, ਉਹ ਵੀ ਤੂੰ ਅੜੀ ਦੇ ਨਾਲ ਕਹਿੰਦਾ ਵੀ ਮੈਨੂੰ ਕਹਿੰਦਾ ਐ ਕੋਈ ਹਟਾ ਨਹੀਂ ਸਕਦਾ। ਹੈਂ ਆ ਲਓ ਪਾਛੋ। ਹਾਂ।
ਆਹ ਲਓ ਪਾਛੋ, ਆਹ ਚਿੱਟਾ ਫੜਿਆ ਗਿਆ, ਇਹਦੇ ਕੋਲ ਇੰਨਾ ਕੁ ਕੇਰਾ। ਹੋਰ ਤਾਂ ਇਹਨੂੰ ਪਤਾ ਵੀ ਕਿੱਥੇ ਰੱਖਿਆ ਵਾ, ਉਹ ਪੁੱਛੋ ਇਹਨੂੰ। ਫੋਨ ਆ ਸੀਗਾ ਹੱਥ 'ਚ, ਫੋਨ ਵੀ ਲਾਓ। ਆਹ ਲਓ ਫੋਨ ਇਹਦਾ। ਪਰਸ ਇਹਦੇ ਕੋਲ ਕੁਛ ਨਹੀਂ ਖਾ, ਪੁੱਛੋ ਇਹਨੂੰ ਜੇ ਕੋਈ ਹੈਗਾ। ਆਹ ਫੋਨ ਹੁਣੇ ਹੀ ਫੜਿਆ ਹਜੇ ਜੀ।
ਕੀੜੀਆਂ ਵਾਲੀਆਂ ਇੱਧਰ ਹੋ ਜਾ। ਕੀੜੀਆਂ ਕੀੜੇ ਥੱਲੇ ਉਤਰ ਜਾ ਉਧਰ, ਕੀੜੇ ਆ ਜੂ ਕੀੜੇ ਬਾਹਰ ਚਾ ਉਧਰ ਖਾ ਜਾਣਗੇ।
ਆਹ ਹਜੇ ਆਉਂਦੇ ਨੂੰ ਪਹਿਲਾਂ ਇਹ ਤੋਂ ਦੋ ਤਿੰਨ ਖੜੇ ਸੀ ਬਾਹਰ, ਜੋ ਤੁਰ ਗਏ।